ਸਰ, ਭਾਰਤੀ ਜਨਤਾ ਪਾਰਟੀ ਨੇ ਇੱਕ ਯੁਵਾ ਨੂੰ ਟਿਕਟ ਦਿੱਤੀ ਹੈ ਤੇ ਦੂਸਰੇ ਪਾਸੇ ਇੱਕ ਵਿਧਾਇਕ ਜੀ ਦੇ ਭਰਾ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਤਿੰਨਾਂ ਵਾਰਡਾਂ ਜਿੱਥੇ ਬਾਈ election ਹੋ ਰਹੇ ਆ ਹੁਸ਼ਿਆਰਪੁਰ ਕਾਰਪੋਰੇਸ਼ਨ ਦੇ, ਨਵੇਂ ਤੇ ਨੌਜਵਾਨ ਚਿਹਰਿਆਂ ਨੂੰ ਅੱਗੇ ਕੀਤਾ ਹੈਗਾ ਤੇ ਬਹੁਤ ਹੋਣਹਾਰ, ਮਿਹਨਤੀ, ਲੋਕਾਂ ਦੀ ਸੇਵਾ ਕਰਨੇ ਦਾ ਜਜ਼ਬਾ ਰੱਖਣੇ ਵਾਲਾ ਇਹ ਸਾਡਾ ਕੈਂਡੀਡੇਟ ਹੈਗਾ ਰਜਤ ਠਾਕੁਰ, ਔਰ ਬੜੀ ਮਿਹਨਤ ਵੀ ਕਰ ਰਿਹਾ ਜਦੋਂ ਦੀ ਇਹਨਾਂ ਨੂੰ ਟਿਕਟ ਮਿਲੀ ਆ। ਔਰ ਪੂਰੀ ਰਿਸਪੌਂਸ ਤੁਸੀਂ ਦੇਖਿਆ ਹੋਣਾ, ਹੁਣ ਇੱਥੇ ਤੁਸੀਂ ਆਏ ਹੋਏ ਆ, ਪੂਰੇ ਇਲਾਕੇ ਦੀ ਇਹਨਾਂ ਨੂੰ ਰਿਸਪੌਂਸ ਬਹੁਤ ਅੱਛੀ ਮਿਲ ਰਹੀ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਸੈਂਟਰ 'ਚ ਸਰਕਾਰ ਹੋਣ ਦੇ ਨਾਤੇ ਜੋ ਉਪਲਬਧੀਆਂ ਹਨ ਤੇ ਉਹਨੂੰ ਉਹ ਤੋਂ ਵੀ ਲੋਕੀ ਪ੍ਰਭਾਵਿਤ ਆ ਮੋਦੀ ਸਰਕਾਰ ਤੋਂ। ਔਰ ਲੋਕੀ ਅਸੈਸ ਕਰਦੇ ਆ ਕਿ ਪੰਜਾਬ ਦੇ ਵਿੱਚ ਜਦੋਂ bjp ਦੀ ਸਰਕਾਰ ਰਹੀ ਆ, ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਕੰਮ ਹੋਏ ਆ, ਬਹੁਤ ਡਿਵੈਲਪਮੈਂਟ ਹੋਈ ਆ, ਲੋਕਾਂ ਦੇ ਬਹੁਤ ਕੰਮ ਹੋਏ ਆ। ਔਰ ਅੱਜ ਬੁਰਾ ਹਾਲ ਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸੜਕਾਂ ਦਾ ਬੁਰਾ ਹਾਲ ਆ, ਪੀਣ ਦੇ ਪਾਣੀ ਦਾ ਬੁਰਾ ਹਾਲ ਆ, ਬਿੱਲ ਵੱਡੇ ਵੱਡੇ ਆ ਰਹੇ ਆ, ਕੋਈ ਵੀ ਵਾਅਦਾ ਉਹਨਾਂ ਦਾ ਪੂਰਾ ਨਹੀਂ ਹੋ ਰਿਹਾ, ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਆ, ਨਸ਼ੇ ਵੱਧ ਰਹੇ ਆ। ਸੋ ਹਰ ਪੱਖੋਂ ਆਮ ਆਦਮੀ ਪਾਰਟੀ ਲੋਕਾਂ ਦੇ ਮਨ ਚੋਂ ਉਤਰ ਚੁੱਕੀ ਆ। ਔਰ ਸਾਡੇ ਮਾਨਯੋਗ ਬ੍ਰਹਮ ਸ਼ੰਕਰ ਜਿੰਪਾ ਜੀ ਜਿਹੜੇ ਇੱਥੇ ਦੇ ਐਮ ਐਲ ਏ ਆ, ਪਹਿਲੇ ਮੰਤਰੀ ਸੀਗੇ ਔਰ ਮੰਤਰੀ ਨਹੀਂ ਰਹੇ ਹੁਣ, ਉਹਨਾਂ ਨੇ ਪਰਿਵਾਰਵਾਦ ਨੂੰ ਵਧਾਵਾ ਬੜਾਵਾ ਦਿੱਤਾ ਆ, ਬਜਾਏ ਕਿ ਕਿਸੇ ਵਰਕਰ 'ਤੇ ਨੂੰ ਅਜਮਾਨ ਦੇ ਬਜਾਏ ਕਿ ਕਿਸੇ ਵਰਕਰ 'ਤੇ ਵਿਸ਼ਵਾਸ ਕਰਨੇ ਤੋਂ ਉਹਨਾਂ ਨੇ ਆਪਣੇ ਘਰ ਦੇ ਆਪਣੇ ਭਰਾ ਨੂੰ ਹੀ ਕੈਂਡੀਡੇਟ ਬਣਾ ਦਿੱਤਾ, ਜਿਹਦੇ ਨਾਲ ਲੋਕਾਂ ਦੇ ਮਨਾਂ 'ਚ ਤਾਂ ਆਉਂਦੀ ਆ ਗੱਲ ਪਈ ਇਹ ਆਪਣੇ ਪਰਿਵਾਰ ਨੂੰ ਦੇਖਦੇ ਆ, ਲੋਕਾਂ ਵਾਸਤੇ ਇਹਨਾਂ ਨੂੰ ਕੋਈ ਨਹੀਂ ਹੈਗੀ। ਸੋ ਉਹਨਾਂ ਦੀ ਉਹਨਾਂ ਨੂੰ ਇਸ ਵੇਲੇ ਲੋਕੀ ਜੋ ਆਮ ਆਦਮੀ ਪਾਰਟੀ ਦੀ ਵੀ ਰਿਸਪੌਂਸ ਬਹੁਤ ਲੋਕਾਂ ਦੇ ਪ੍ਰਤੀ ਘੱਟ ਆ, ਔਰ ਸਾਡੇ ਜੋ ਮੌਜੂਦਾ ਐਮ ਐਲ ਏ ਆ ਉਹਨਾਂ ਦੇ ਪ੍ਰਤੀ ਵੀ ਬੜੀ ਐਂਟੀ ਇਨਕੰਬੈਂਸੀ ਆ, ਬੜੀ ਨੈਗੇਟਿਵਿਟੀ ਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਹੁਸ਼ਿਆਰਪੁਰ ਦੇ ਵਿਕਾ ਵਿਕਾਸ ਲਈ ਕੋਈ ਇੱਕ ਧੇਲੇ ਦਾ ਕੰਮ ਨਹੀਂ ਕੀਤਾ। ਜੋ ਨੀਂਹ ਪੱਥਰ ਵਗੈਰਾ ਰੱਖ ਰਹੇ ਆ ਉਹ ਮਿਊਨਿਸਪਲ ਫੰਡਸ ਦੇ ਕੰਮਾਂ ਦੀ ਰੱਖ ਰਹੇ ਆ, ਜਿਹਦੇ ਵਿੱਚ ਉਹਨਾਂ ਦਾ ਕੋਈ ਕੋਈ ਕੰਟਰੀਬਿਊਸ਼ਨ ਨਹੀਂ ਹੈਗਾ। ਸੋ ਇੱਕ ਨੌਜਵਾਨ ਬੰਦਾ ਜਿਸਲੇ ਜਾਏਗਾ ਮਿਊਨਿਸਪੈਲਿਟੀ 'ਚ, ਤਾਂ ਉਹ ਚਾਹੇ ਉਹ ਸਰਕਾਰੀ ਪਾਰਟੀ ਦਾ ਹੋਵੇ ਚਾਹੇ ਗੈਰ ਸਰਕਾਰੀ ਪਾਰਟੀ ਦਾ ਹੋਵੇ, ਉੱਥੇ ਦੇ ਲੋਕਾਂ ਦੀ ਗੱਲ ਚੰਗੀ ਤਰ੍ਹਾਂ ਰੱਖੇਗਾ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਔਰ ਇਸ ਲੋਕ ਇਸ ਵਾਰਡ ਦੇ ਲੋਕਾਂ ਦਾ ਇਹਨੇ ਕੌਨਫੀਡੈਂਸ ਵਿਨ ਕੀਤਾ।
ਸਰ, ਪੰਜਾਬ 'ਚ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹੈ ਤੇ ਲੋਕੀ ਜਾਣਨਾ ਚਾਹਣਗੇ ਕਿ ਇਹ ਜਿੱਤਣ ਤੋਂ ਬਾਅਦ ਕੰਮ ਹੋਣਗੇ?
ਕੰਮ ਕਰਾਉਣ ਦੀ ਹਿੰਮਤ ਚਾਹੀਦੀ ਹੈ ਜੀ। ਸਰਕਾਰ ਸਰਕੂਰ ਦਾ ਕੋਈ ਫਰਕ ਪੈਂਦਾ? ਤੁਹਾਡੇ ਸੁਰੇਸ਼ ਭਾਟੀਆ ਜੀ ਦੱਸਦੇ ਹਟੇ ਹੁਣੇ, ਇਹ ਐਕਸਐਮਸੀ ਆ ਤਾਂ ਵੀ ਕਰਵਾ ਲੈਂਦੇ ਆ। ਮੈਂ ਮੈਂ ਜਿਹੜਾ ਕੰਮ ਕਮਾਂ, ਕੋਈ ਸਾਨੂੰ ਨਾ ਨਹੀਂ ਕਰਦਾ ਕੰਮ ਕਰਾਉਣ। ਜੇ ਤੁਸੀਂ ਲੋਕਾਂ ਵਾਸਤੇ ਕੰਮ ਕਰਦੇ ਆ ਨਾ ਜੀ, ਫਿਰ ਅਫਸਰ, ਜੇ ਤੁਸੀਂ ਆਪਣੇ ਵਾਸਤੇ ਕੁਝ ਕਰਦੇ ਹੋ, ਫਿਰ ਫਿਰ ਤੁਹਾਡੇ ਕੰਮ ਨਹੀਂ ਹੁੰਦੇ। ਜਿਸ ਵੇਲੇ ਤੁਸੀਂ ਪਬਲਿਕ ਵਾਸਤੇ ਕੰਮ ਕਰਦੇ ਹੋ ਨਾ, ਫਿਰ ਸਭ ਨੂੰ ਝੁਕਣਾ ਪੈਂਦਾ ਹੈ।
Thank you.
ਯੁਵਾ ਮੋਰਚਾ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਾਰਡ ਦੇ ਵਿੱਚ ਪਧਾਰੇ ਨੇ ਜਿਹੜੇ ਪੰਜਾਬ ਦੇ ਸਾਬਕਾ ਮੰਤਰੀ ਔਰ ਜਿਨ੍ਹਾਂ ਦਾ ਅੱਜ ਵੀ ਨਾਮ ਹੁਸ਼ਿਆਰਪੁਰ ਦੇ ਵਿਕਾਸ ਦੇ ਮਸੀਹਾ ਦੇ ਨਾਂ ਤੇ ਬੋਲਿਆ ਜਾਂਦਾ ਆ, ਸ਼੍ਰੀਮਾਨ Tikshan Sood ਜੀ, ਔਰ ਉਹਨਾਂ ਦੇ ਨਾਲ ਭਾਰਤੀ ਜਨਤਾ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਸ਼ਿਵੂ ਓਰੀ ਜੀ, ਔਰ ਮੇਰੇ ਨਾਲ ਮੇਰੇ ਸਾਥੀ ਭਾਰਤੀ ਜਨਤਾ ਪਾਰਟੀ ਤੋਂ ਸੈਕਟਰੀ ਅਸ਼ਵਨੀ ਗੈਂਦ ਜੀ, ਔਰ ਸਾਡੇ ਨਾਲ ਮਹਿਲਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਮੈਡਮ ਸੰਤੋਸ਼ ਜੀ, ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਔਰ ਜ਼ਿਲ੍ਹਾ ਸੈਕਟਰੀ ਅਰਚਨਾ ਜੈਨ ਜੀ, ਯਸ਼ਪਾਲ ਸ਼ਰਮਾ ਜੀ, ਹੋਰ ਵੀ ਸਾਥੀ ਜੇ ਕਿਸੇ ਦਾ ਨਾਮ, ਅਜੇ ਸ਼ਰਮਾ ਜੀ ਮੇਰੇ ਬਹੁਤ ਪੁਰਾਣੇ ਮਿੱਤਰ ਨੇ, ਪੰਕਜ ਕਾਲੀਆ ਜੀ ਇਸ ਵਾਰਡ ਦੇ ਮੋਢੀ ਨੇ, ਜਿਨ੍ਹਾਂ ਨੇ ਇੱਥੋਂ ਦੋ ਤਿੰਨ ਵਾਰ election ਵੀ ਲੜਿਆ। ਹਾਂਜੀ, ਸ਼ਰਮਾ ਜੀ ਬੈਠੇ ਆ, ਐਡਵੋਕੇਟ ਸਾਹਿਬ ਕੈਸ਼ੀਅਰ ਨੇ ਜ਼ਿਲ੍ਹੇ ਦੇ ਵਿੱਚ। ਮਤਲਬ ਸਾਰੇ ਅਸੀਂ ਮਤਲਬ ਕਰੀਮ ਅੱਜ ਬੈਠੀ ਹੋਈ ਆ ਇੱਥੇ।
ਅਸੀਂ ਵੀ ਜਦੋਂ ਫਸਟ ਟਾਈਮ ਇਹਨਾਂ ਨੂੰ ਮਿਲੇ ਸੀ, ਇੱਕ ਪਰਿਵਾਰ ਦੀ ਤਰ੍ਹਾਂ, ਆਪਣੇ ਛੋਟੇ ਭਰਾ ਦੀ ਤਰ੍ਹਾਂ, ਔਰ ਜਿੱਥੇ ਵੀ ਇਹ ਕਿਤੇ ਮਿਲਦੇ ਆ, ਸਭ ਸਭ ਦਾ ਬਹੁਤ ਜ਼ਿਆਦਾ ਸਨਮਾਨ ਕਰਦੇ ਆ। ਇਸ ਗੱਲ ਤੋਂ ਕੋਈ ਗੁਰੇਜ਼ ਨਹੀਂ ਹੈ। ਬਹੁਤ ਹੀ ਮਤਲਬ ਅੱਛੀ ਸ਼ਖਸੀਅਤ ਦੇ ਮਾਲਕ ਹਨ ਔਰ ਸਭ ਦੀ ਰਿਸਪੈਕਟ ਕਰਨ ਵਾਲੇ ਹੈ ਔਰ ਜ਼ੋਰ ਸ਼ੋਰ ਨਾਲ ਕੰਮ ਕਰਨ ਵਾਲੇ ਹੈ। ਸੋ ਇਸ ਕਰਕੇ ਸਾਡੀ ਸਭ ਦੀ ਇਹੀ ਗੁਜ਼ਾਰਿਸ਼ ਹੈ ਕਿ ਅਸੀਂ ਆਪਾਂ ਵਾਰਡ ਨੰਬਰ ਛੇ ਤੋਂ ਰਜਤ ਠਾਕੁਰ ਜੀ ਨੂੰ ਮੈਕਸਿਮਮ ਮੈਕਸਿਮਮ ਵੋਟ ਦਵਾਈਏ, ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਇਹਨਾਂ ਨੂੰ ਇੱਥੋਂ ਦੀ ਵਿਜੇਤਾ ਬਣਾ ਕੇ ਸੂਦ ਸਾਹਿਬ ਦੀ ਝੋਲੀ ਪਾਈਏ, ਕਿਉਂਕਿ ਇਹਨਾਂ ਤੇ ਆਸ਼ੀਰਵਾਦ ਪੂਰਾ ਅੰਕਲ ਦਾ ਹੈ।